ਅਸੀਂ ਉਸ ਦਿਨ ਵੀ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਅਜਨਾਲੇ ਨੂੰ, ਕਿਉਂਕਿ ਅਸੀਂ ਬਾਰਡਰ ਤੇ ਹਾਂ, ਸਾਨੂੰ ਮਤਲਬ ਸਪੈਸ਼ਲ ਕੈਟਾਗਰੀ 'ਚ ਰੱਖ ਕੇ ਜਿਹੜਾ ਉਹ 2000 ਕਰੋੜ ਦਾ ਪੈਕੇਜ ਜਿਹੜਾ ਦਿੱਤਾ ਜਾਵੇ, ਕਿਉਂਕਿ ਅਜਨਾਲੇ 'ਚ ਬਹੁਤ ਬੁਰੀ ਹਾਲਤ ਹੋ ਗਈ ਹੈ। ਔਰ ਉਹਨਾਂ ਨੇ ਦੇਣਾ ਲੈਣਾ ਕੀ ਸੀਗਾ, ਉਹ ਦੇਖ ਕੇ ਗਏ, ਖੁਸ਼ ਕਰ ਗਏ ਲੋਕਾਂ ਨੂੰ। ਅੱਜ ਉਹਨਾਂ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਹੜ੍ਹ ਆਏ ਆ, ਇਹ ਜਿਹੜੀ ਨਜਾਇਜ਼ ਮਾਈਨਿੰਗ ਹੋਈ ਆ, ਉਹਦੇ ਕਰਕੇ ਹੜ੍ਹ ਜਿਹੜੇ ਆਏ ਆ। ਮੈਂ ਉਹਨਾਂ ਦੇ ਇਸ ਬਿਆਨ ਨੂੰ ਨਿੰਦਦਾ ਵੀ ਹਾਂ ਔਰ ਬੜਾ ਗੈਰ ਜ਼ਿੰਮੇਵਾਰਾ ਬਿਆਨ ਜਿਹੜਾ ਉਹਨਾਂ ਦਾ ਹੈ ਔਰ ਹਕੀਕਤਾਂ ਤੋਂ ਬਹੁਤ ਦੂਰ। ਇਹਦਾ ਮਤਲਬ ਕਿ ਉਹਨਾਂ ਨੇ ਕੋਈ ਸਹੀ ਰਿਪੋਰਟ ਨਹੀਂ ਲਈ, ਕੋਈ ਰੀਅਲ ਗਰਾਊਂਡ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਹੋਇਆ ਕੀ ਹੈ। ਅਸੀਂ ਰਾਵੀ ਦਰਿਆ ਦੇ ਕੰਢੇ ਤੇ ਹਾਂ ਸਰ। ਮੇਰਾ ਸ਼ਿਵਰਾਜ ਚੌਹਾਨ ਜੀ ਨੂੰ ਕਹਿਣਾ ਹੈ, ਚੈਲੰਜ ਹੈ ਕਿ ਉਹ ਸਾਬਤ ਕਰਨ ਕਿ ਰਾਵੀ 'ਚ ਕਿੱਥੇ ਨਜਾਇਜ਼ ਮਾਈਨਿੰਗ ਹੋਈ ਹੈ, ਰਾਵੀ ਦਰਿਆ ਦੇ ਅੰਦਰ ਕਿੱਥੇ ਮਾਈਨਿੰਗ ਕੀਤੀ ਗਈ ਹੈ। ਕਿਉਂ? ਕਿਉਂਕਿ ਰਾਵੀ ਦਰਿਆ ਤੋਂ 5 ਕਿਲੋਮੀਟਰ ਦੇ ਘੇਰੇ ਵਿੱਚ ਫੌਜ ਨੇ ਤੇ BSF ਨੇ ਜਿਹੜੀ ਹੈ ਉਹ ਪਾਬੰਦੀ ਲਾਈ ਹੈ।